ਗੱਲ ਕਰ ਰਹੇ ਹਾਂ Barnala ਦੇ ਸਦਰ ਬਾਜ਼ਾਰ ਦੀ। ਤੁਸੀਂ ਦੇਖ ਸਕਦੇ ਹੋ, ਅਸੀਂ Barnala ਦੇ ਸਦਰ ਬਾਜ਼ਾਰ ਦੇ ਵਿੱਚ ਖੜੇ ਹਾਂ। ਜੇਕਰ ਗੱਲ ਕਰੀਏ Barnala ਦੇ ਸਦਰ ਬਾਜ਼ਾਰ ਦੇ ਇਤਿਹਾਸ ਦੀ, ਤਾਂ ਤਕਰੀਬਨ 100 ਸਾਲ ਪੁਰਾਣਾ ਇਹ ਬਾਜ਼ਾਰ ਹੈ। ਸਰਕਾਰਾਂ ਬਦਲਦੀਆਂ ਰਹੀਆਂ, ਸਮਾਂ ਬਦਲਦਾ ਰਿਹਾ, ਸ਼ਹਿਰ ਦੀ ਨੁਹਾਰ ਬਦਲਦੀ ਰਹੀ, ਪਰ ਸਭ ਤੋਂ ਵੱਡੀ ਸਮੱਸਿਆ ਸੀ ਜਿਹੜੀ ਸ਼ਹਿਰ ਦੇ ਵਿੱਚ ਸਦਰ ਬਾਜ਼ਾਰ ਦੇ ਵਿੱਚ ਸੀਵਰੇਜ ਸੀ ਜਿਹੜਾ ਹਜੇ ਤੱਕ ਨਹੀਂ ਪਿਆ ਸੀ। ਸੀਵਰੇਜ ਪੈਣਾ ਸ਼ੁਰੂ ਹੋਇਆ, ਪਰ ਅੱਜ ਕਿਤੇ ਨਾ ਕਿਤੇ ਉਹ ਸੀਵਰੇਜ ਹੈ ਜਿਹੜਾ ਸਿਰਦਰਦੀ ਬਣਦੀ ਜਾ ਰਹੀ ਹੈ ਵਪਾਰੀਆਂ ਵਾਸਤੇ। ਤੁਸੀਂ ਦੇਖ ਸਕਦੇ ਹੋ, ਲੰਬੇ 2-2.5 ਮਹੀਨਿਆਂ ਤੋਂ ਇੱਥੇ ਕੰਮ ਚੱਲ ਰਿਹਾ, ਕੰਮ ਇੰਨੀ ਸਲੋ ਸਪੀਡ ਨਾਲ ਚੱਲ ਰਿਹਾ, ਵਪਾਰ ਵੀ ਠੱਪ ਨਜ਼ਰ ਆ ਰਿਹਾ, ਸ਼ਹਿਰ ਦੇ ਵਪਾਰੀ ਵੀ ਜਿਹੜੇ ਇੱਥੇ ਇਕੱਠੇ ਨਜ਼ਰ ਆ ਰਹੇ ਨੇ ਔਰ ਕਿਸ ਤਰੀਕੇ ਦਾ ਕੰਮ ਹੋ ਰਿਹਾ ਉਹਨੂੰ ਲੈ ਕੇ ਵੀ ਕਿਤੇ ਨਾ ਕਿਤੇ ਵਪਾਰੀਆਂ ਦੇ ਵਿੱਚ ਨਿਰਾਸ਼ਾ ਜਿਹੜੀ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਕੰਮ ਜ਼ਰੂਰ ਹੋ ਰਿਹਾ ਹੈ, ਪ੍ਰੋਪਰ ਤਰੀਕੇ ਨਾਲ ਕੋਈ ਜ਼ਿਆਦਾ ਲੇਬਰ ਇੱਥੇ ਨਜ਼ਰ ਨਹੀਂ ਆ ਰਹੀ, ਕਿਉਂਕਿ ਸਦਰ ਬਾਜ਼ਾਰ ਦਾ ਮੁੱਖ ਕੰਮ ਹੈ। ਤਕਰੀਬਨ 300 ਦੁਕਾਨਾਂ ਨੇ ਜਿਹੜੀਆਂ ਉਹ ਸਦਰ ਬਾਜ਼ਾਰ ਦੇ ਵਿੱਚ ਨੇ, ਉਹ ਕਿਤੇ ਨਾ ਕਿਤੇ ਇਸ ਕੰਮ ਦੇ ਵਿੱਚ ਮੰਦੀ ਦੀ ਮਾਰ ਆ ਉਹ ਝੇਲਦੀਆਂ ਨਜ਼ਰ ਆ ਰਹੀਆਂ। ਵਪਾਰੀ ਅੱਜ ਇਕੱਠਾ ਹੋਇਆ ਹੈ, ਵਪਾਰੀ ਆਪਣੀ ਗੱਲ ਰੱਖ ਰਿਹਾ ਹੈ ਵੀ ਇਹ ਜਿਹੜੀ ਸਮੱਸਿਆ ਹੈ, ਇਹ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਹੈ, ਜਲਦੀ ਹੱਲ ਹੋਣਾ ਚਾਹੀਦਾ ਹੈ, ਕਿਉਂਕਿ ਵਪਾਰ ਆ ਕਿਤੇ ਨਾ ਕਿਤੇ ਖਤਮ ਹੁੰਦਾ ਜਾ ਰਿਹਾ। ਕਿਸ ਤਰੀਕੇ ਦੇ ਹਾਲਾਤ ਨੇ ਇੱਥੇ, ਕਿਸ ਤਰੀਕੇ ਦੀਆਂ ਸਮੱਸਿਆਵਾਂ ਪੈਦਾ ਹੋਈਆਂ ਹੋਈਆਂ, ਉਹਨਾਂ ਨੂੰ ਲੈ ਕੇ ਆਪਾਂ ਖਾਸ ਗੱਲਬਾਤ ਕਰਾਂਗੇ ਵਪਾਰੀਆਂ ਨਾਲ। ਸਰ, ਸਦਰ ਬਾਜ਼ਾਰ ਦੇ ਵਿੱਚ ਖੜੇ ਆ, ਵਿਕਾਸ ਹੋ ਰਿਹਾ, ਕਹਿੰਦੇ ਵੀ ਸਦਰ ਬਾਜ਼ਾਰ ਦੇ ਵਿੱਚ ਸੀਵਰੇਜ ਪਾ ਰਿਹਾ, ਲੰਬੀ ਮੰਗ ਸੀ ਤੁਹਾਡੀ ਵੀ ਸੀਵਰੇਜ ਪੈਣਾ ਚਾਹੀਦਾ, ਪਰ ਹੁਣ ਕੀ ਸਮੱਸਿਆ ਆ ਰਹੀ ਹੈ ਇੱਥੇ?
ਜਿਹੜੀ ਸਮੱਸਿਆ ਆ ਰਹੀ ਹੈ ਜੀ, ਜਿਹੜਾ ਸਾਡਾ ਸਦਰ ਬਾਜ਼ਾਰ ਹੈ ਉਹ ਬਰਨਾਲੇ ਦਾ ਹਾਰਟ ਹੈ। ਇਹ ਹਾਰਟ ਦੇ ਵਿੱਚ ਜਿਹੜਾ ਕੰਮ ਚੱਲ ਰਿਹਾ, ਬਹੁਤ ਸਲੋ ਕੰਮ ਚੱਲ ਰਿਹਾ ਹੈਗਾ। ਗੌਰਮੈਂਟ ਕੰਮ ਵਧੀਆ ਕਰ ਰਹੀ ਹੈ, ਪਰ ਅਸੀਂ ਉਹਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਕੰਮ ਦੀ ਸਪੀਡ ਬਣਨੀ ਚਾਹੀਦੀ ਹੈ। ਇੱਥੇ JCB ਇੱਕ ਨਾਲ ਕੰਮ ਚੱਲਦਾ, ਇੱਕ ਦਿਨ ਕੰਮ ਚੱਲਦਾ, 3 ਦਿਨ ਚੱਲਦਾ ਨਹੀਂ। ਜਿਵੇਂ ਬੰਦੇ ਦੀ ਹਾਰਟ ਦੀ ਨਾੜ ਬਲੌਕ ਹੋ ਜਾਂਦੀ ਹੈ, ਉਹ ਬੰਦੇ ਨੂੰ ਹਾਰਟ ਅਟੈਕ ਆ ਜਾਂਦਾ, ਉਵੇਂ ਸਾਡਾ ਆਹ ਸਦਰ ਬਾਜ਼ਾਰ ਬਲੌਕ ਹੋਣ ਕਰਕੇ ਜੋ ਪੱਟ ਪਟੀਆ ਚੱਲ ਰਿਹਾ ਹੈ, ਸਾਡਾ ਕਾਰੋਬਾਰ ਨੂੰ ਅਟੈਕ ਆ ਚੁੱਕਿਆ, ਸਾਡਾ ਕਾਰੋਬਾਰ ਜ਼ੀਰੋ ਤੇ ਪਹੁੰਚ ਚੁੱਕਿਆ। ਦੁਕਾਨਾਂ ਸਾਡੀਆਂ ਰੋਜ਼ ਰੇਤੇ ਨਾਲ ਭਰ ਜਾਂਦੀਆਂ, ਬਹੁਤ ਸਾਨੂੰ ਸਮੱਸਿਆ ਨਾਲ ਖੇਲਣਾ ਪੈ ਰਿਹਾ। ਅਸੀਂ ਗੌਰਮੈਂਟ ਨੂੰ ਬੇਨਤੀ ਕਰਦੇ ਹਾਂ ਵੀ ਜੋ ਇਹ ਕੰਮ ਹੈ ਪੂਰੀ ਸਪੀਡ ਨਾਲ ਕੀਤਾ ਜਾਵੇ।
ਹੋਰ ਕੀ ਸਮੱਸਿਆ ਆ ਰਹੀ ਹੈ? ਸੁਣਿਆ ਵੀ ਇੱਥੇ ਹਾਦਸੇ ਵੀ ਬਹੁਤ ਜ਼ਿਆਦਾ ਹੋ ਰਹੇ।
ਇੱਥੇ ਜੀ ਜਿਹੜੇ ਪੱਟ ਰਹੇ ਨੇ, ਕੰਮ ਚੱਲ ਰਿਹਾ ਇਹਦੇ ਕਰਕੇ ਅਸੀਂ ਦੇਖ ਰਹੇ ਹਾਂ, ਮੈਂ ਰਾਤ ਨੂੰ ਸਾਡੇ ਉੱਥੇ ਗਲੀ ਦੇ ਬੋਰਡ ਦੇ ਉੱਤੇ, ਸਾਡੇ ਬਾਜ਼ਾਰ ਦੇ ਵਿੱਚ ਇਹ ਪੱਟ ਕੇ ਬਣਾ ਦਿੰਦੇ ਸੀ, ਬਣਾ ਦਿੰਦੇ ਨੇ, ਪਾ ਦਿੰਦੇ ਨੇ, ਹੁਣ ਪ੍ਰੋਪਰ ਨਹੀਂ ਪਾਉਂਦੇ। ਉਹਦੇ ਕੀ ਹੁੰਦਾ, ਇਹਨਾਂ ਨੇ ਡੂੰਘੇ ਛੱਡ ਜਾਂਦੇ ਨੇ। ਉਹਦੇ ਵਿੱਚ ਹੁਣੀ ਤਾਜ਼ਾ ਹਾਲੇ ਮੈਂ ਦੇਖ ਕੇ ਆਇਆ, ਹੁਣੀ ਅੱਧਾ ਘੰਟਾ ਪਹਿਲੀ ਗੱਲ ਤਾਜ਼ੀ ਹਾਲੇ ਆਟੋ ਵਾਲੇ ਘਰ ਆ ਰਿਹਾ ਸੀ, ਹੁਣ ਕੁਛ ਹੀ ਦਿਖਿਆ ਵੀ ਕੀ ਹੈ, ਕਿਉਂ ਅੱਜ ਸਪੀਡ ਜਾ ਰਿਹਾ ਹੁੰਦਾ ਅਗਲਾ, ਉਹ ਨਾਲ ਦੀ ਨਾਲ ਪਿਛਲਾ ਟਾਇਰ ਉਹਦੇ ਵਿੱਚ ਫਟ ਗਿਆ। ਅਸੀਂ ਆਪ ਕੱਢ ਕੇ ਆਏ ਹਾਂ। ਇਹੋ ਜਿਹੇ ਹਾਦਸੇ 10-12 ਹਾਦਸੇ ਡੇਲੀ ਹੁੰਦੇ ਨੇ, ਬਿਨਾਂ ਨਾਂਗੇ ਹੁੰਦੇ ਨੇ।
ਸ਼ਹਿਰ ਦੀ ਕੀ ਸਮੱਸਿਆ ਆ ਰਹੀ ਹੈ ਸਦਰ ਬਾਜ਼ਾਰ?
ਲੋਕਾਂ ਨੇ ਵੋਟਾਂ ਪਾਤੀਆਂ, ਲੋਕ ਹੁਣ ਪਛਤਾਉਂਦੇ ਨੇ, ਲੁੱਟੇ ਲੁੱਟੇ ਮਹਿਸੂਸ ਕਰਦੇ ਨੇ। ਸਮੱਸਿਆ ਇਹ ਹੈ, 100 ਸਾਲ ਤੋਂ ਪੁਰਾਣਾ ਸਦਰ ਬਾਜ਼ਾਰ ਹੈ, ਇਹ ਮੇਨ ਬਾਜ਼ਾਰ ਹੈ ਇਹ। ਇਹਦੇ ਵਿੱਚ ਪਹਿਲਾਂ ਤਾਂ ਅੱਜ ਤੱਕ ਕਿਸੇ ਨੇ, ਕਿਸੇ ਪੋਲੀਟੀਕਲ ਪਾਰਟੀ ਨੇ, ਕਿਸੇ ਸਰਕਾਰ ਨੇ ਸੀਵਰੇਜ ਪਾਇਆ ਨਹੀਂ।
ਮੇਨ ਬਾਜ਼ਾਰ ਹੈ, ਜਦੋਂ ਇੱਥੇ ਮੀਂਹ ਪੈਂਦੇ ਸੀ ਨਰਕ ਬਣ ਜਾਂਦਾ ਸੀ। 100 ਸਾਲ ਦੇ ਲੋਕਾਂ ਨੇ ਨਰਕ ਭੋਗਿਆ। ਤੇ ਹੁਣ ਜੇ ਸੀਵਰੇਜ ਪੈਣ ਲੱਗ ਗਿਆ, ਚੰਗੀ ਗੱਲ ਹੈ, ਲੇਕਿਨ ਸੀਵਰੇਜ ਵੀ ਮਤਲਬ ਕਿ ਉਹਦੀ ਮਾਰਚ ਹੈ ਵੀ ਲੁੱਟ ਖਸੁੱਟ ਦੀ ਮਾਰ ਦੇ ਵਿੱਚ ਆਪਦੇ ਨਿੱਜੀ ਸਵਾਰਥਾਂ ਕਰਕੇ ਪੈ ਰਿਹਾ, ਕੋਈ ਲੋਕਾਂ ਵਾਸਤੇ ਨਹੀਂ ਪੈ ਰਿਹਾ। 8 ਇੰਚੀ ਪੈਪ ਪੈ ਰਿਹਾ, 8 ਇੰਚੀ ਪੈਪ ਕੋਠੀਆਂ 'ਚ ਪੈਂਦਾ, ਕੋਠੀਆਂ 'ਚ। ਇਹ SDO ਨੂੰ ਪੁੱਛੋ ਵੀ ਅੱਜ ਜੇ ਕੋਠੀ ਬਣਾਉਣੀ ਹੈ ਤਾਂ ਕਿੰਨੇ ਇੰਚੀ ਪੈਪ ਪੈਂਦਾ। ਇਹ ਸਦਰ ਬਾਜ਼ਾਰ ਦਾ 8 ਇੰਚੀ ਪੈ ਰਿਹਾ। ਇਹ ਇੱਥੇ ਤਾਂ ਇਹਦਾ ਹਾਲਾਤ ਨੇ, ਕੋਈ ਇੱਥੇ ਬੋਰਡ ਨਹੀਂ, ਕੋਈ ਠੇਕੇਦਾਰ ਦਾ ਨਾਮ ਨਹੀਂ, ਕੋਈ ਇੱਥੇ ਬੈਰੀਕੇਡ ਨਹੀਂ, ਕੋਈ ਇੱਥੇ ਮਤਲਬ ਰਿਫਲੈਕਟਰ ਨਹੀਂ ਲੱਗੇ ਹੋਏ, ਕੋਈ ਲਾਈਟ ਨਹੀਂ ਲੱਗੀ ਵੀ। ਖੱਡੇ ਪੱਟ ਕੇ ਸਿੱਟ ਜਾਂਦੇ ਨੇ, ਦੋ ਪੈਪਾਂ ਰੱਖ ਜਾਂਦੇ ਨੇ, ਕੋਈ ਡਿੱਗੀ ਜਾਵੇ, ਮਰੀ ਜਾਵੇ, ਖਪੀ ਜਾਵੇ, ਕਿਸੇ ਨੂੰ ਕੋਈ ਚਿੰਤਾ ਨਹੀਂ। ਆਪਣੀਆਂ ਜੇਬਾਂ ਭਰਨ ਤੋਂ ਬਿਨਾਂ, ਕਮਿਸ਼ਨ ਲੈਣ ਤੋਂ ਬਿਨਾਂ ਕੋਈ ਕੰਮ ਨਹੀਂ ਚੱਲ ਰਿਹਾ।
ਲਗਾਤਾਰ ਕੰਮ ਚੱਲ ਰਿਹਾ, ਕੋਈ ਆਵਾਜ਼ ਉਠਾਉਣ ਦੀ ਕੋਸ਼ਿਸ਼ ਕੀਤੀ?
ਇੱਕ ਦਿਨ ਕੰਮ ਚੱਲਦਾ ਤੇ ਜਿਹੜਾ JCB ਦਾ ਕੰਮ ਹੈ ਉਹ ਕਹੀ ਨਾਲ ਹੋ ਰਿਹਾ। ਕੰਮ ਕੀ ਚੱਲੂਗਾ ਇਹ? 7-7 ਮਹੀਨੇ ਹੋ ਗਏ ਗਲੀਆਂ ਪੱਟ ਕੇ ਸਿੱਟਿਆਂ ਨੂੰ, ਲੋਕ ਚੀਕਾਂ ਮਾਰ ਮਾਰ ਕੇ ਨਰਕ ਦੀ ਜ਼ਿੰਦਗੀ ਜਿਉ ਰਹੇ ਨੇ। ਅੱਧੀਆਂ ਗਲੀਆਂ ਬਣ ਗਈਆਂ, ਅੱਧੀਆਂ ਵਿੱਚ ਪਈਆਂ ਨੇ।
ਸੀਵਰੇਜ ਬੋਰਡ ਨੂੰ ਕੀ ਮੰਗ ਕਰਦੇ ਹੋ?
ਮੰਗ ਕੀ ਕਰਦੇ? ਕੋਈ ਸੀਵਰੇਜ ਬੋਰਡ ਦਾ ਅਧਿਕਾਰੀ ਆ ਕੇ ਕੋਲੇ ਖੜ ਕੇ ਕੰਮ ਕਰਾਵੇ। ਕੋਈ ਫੋਨ ਨਹੀਂ ਚੱਕਦਾ, ਕੋਈ ਆਉਂਦਾ ਨਹੀਂ। ਲੇਬਰ ਵਾਲੇ ਕੀ ਹੈ, ਠੀਕ ਹੈ, ਜਿੰਨਾ ਕੁ ਖੱਡੇ ਲਾ ਕੇ ਪੱਟ ਕੇ ਤੁਰ ਜਾਂਦੇ, ਇੱਕ JCB ਹੈ, ਐਂ ਕੋਈ ਕੰਮ ਚੱਲਦੇ ਨੇ ਇਹ? ਇਹ ਤਾਂ ਲੁੱਟ ਖਸੁੱਟ ਦਾ ਸਾਧਨ ਬਣਾ ਰੱਖਿਆ। ਬਹੁਤ ਮਾੜਾ ਹਾਲ ਹੈ। ਤੇ ਸਰਕਾਰਾਂ ਦਾ ਇੱਥੇ ਦੇ ਜਿਹੜੇ ਮੌਜੂਦਾ MC ਨੇ, ਦੱਸੋ ਮੈਨੂੰ, ਆਪਾਂ ਤਾਂ 2 ਘੰਟਿਆਂ ਦੇ ਖੜ੍ਹੇ, ਕਿਹੜਾ MC ਤੇ ਕਿਹੜਾ ਇੱਥੇ ਮਹਿਕਮੇ ਵਾਲਾ ਤੇ ਕਿਹੜਾ ਇੱਥੇ ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਗੇੜਾ ਮਾਰਦਾ? ਸਿਰਫ ਆਪਦੀ ਜੇਬ ਭਰਨ ਤੱਕ ਦਾ ਮਤਲਬ ਹੈ। ਬਹੁਤ ਜ਼ਿਆਦਾ ਮਾੜਾ ਹਾਲ ਹੋ ਰਿਹਾ।
ਬਿਲਕੁਲ, ਜਿਸ ਤਰੀਕੇ ਦੀ ਨਿਰਾਸ਼ਾ ਵਪਾਰੀਆਂ ਵਿੱਚ ਨਜ਼ਰ ਆ ਰਹੀ ਹੈ ਵੀ ਵਿਕਾਸ ਜ਼ਰੂਰ ਹੋ ਰਿਹਾ ਹੈ, ਬਾਜ਼ਾਰ ਦੀ ਲੰਬੀ ਮੰਗ ਸੀ ਵੀ ਇੱਥੇ ਸੀਵਰੇਜ ਪੈਣਾ ਚਾਹੀਦਾ, ਪਰ ਸੀਵਰੇਜ ਪਾਈਪਲਾਈਨ ਪੈ ਰਹੀ ਹੈ, ਉਹ ਵੀ ਕਿਸ ਤਰੀਕੇ ਨਾਲ ਪੈ ਰਹੀ ਹੈ, ਕਿਤੇ ਨਾ ਕਿਤੇ ਸ਼ੱਕ ਦੇ ਘੇਰੇ 'ਚ ਨਜ਼ਰ ਆਉਂਦੀ ਹੈ। ਔਰ ਵਪਾਰੀਆਂ ਵੱਲੋਂ ਜਿਹੜਾ ਰੋਸ਼ ਹੈ ਜਿਹੜਾ ਉਹ ਲਗਾਤਾਰ ਨਜ਼ਰ ਆ ਰਿਹਾ ਔਰ ਇਹ ਮੰਗ ਵੀ ਕੀਤੀ ਜਾ ਰਹੀ ਵੀ ਇਸ ਦਾ ਜਿਹੜਾ ਕੰਮ ਹੈ ਛੇਤੀ ਕੀਤਾ ਜਾਣਾ ਚਾਹੀਦਾ ਤਾਂ ਕਿ ਜਿਹੜਾ ਬਾਜ਼ਾਰ ਹੈ ਪ੍ਰੋਪਰ ਤਰੀਕੇ ਨਾਲ ਚੱਲ ਸਕੇ। ਕੈਮਰਾ ਪਰਸਨ ਅਸ਼ੋਕਪੁਰੀ ਦੇ ਨਾਲ ਦਵਿੰਦਰ ਸ਼ਰਮਾ, ਜੀ ਮੀਡੀਆ, ਬਰਨਾਲਾ।
ਪ੍ਰਸ਼ਾਂਤ ਸ਼ਰਮਾ ਜੀ। ਜਿਹੜਾ ਸਾਡਾ ਟੈਂਡਰ ਹੋਇਆ ਜੀ, ਉਹਦਾ ਸਾਈਟ ਇੰਚਾਰਜ ਆ ਜੀ। ਕੰਮ ਕਰਾਉਣਾ ਸਾਡੀ ਤਕਰੀਬਨ ਤਕਰੀਬਨ 70% ਕੰਮ ਹੋ ਚੁੱਕਿਆ ਜੀ, 30% ਰਹਿ ਗਿਆ। ਉਹ ਤਕਰੀਬਨ ਇਸ ਮਹੀਨੇ ਦੇ ਲਾਸਟ ਤੱਕ ਕੰਪਲੀਟ ਹੋ ਜੂ। 5-10 ਦਿਨ ਅੱਗੇ ਪਿੱਛੇ ਮੈਂ ਕਹਿ ਨਹੀਂ ਸਕਦਾ, ਕਈ ਵਾਰ ਕੋਈ ਲੇਬਰ ਦੀ ਦਿੱਕਤ ਆ ਜਾਂਦੀ ਹੈ, ਕਈ ਵਾਰ ਲੇਬਰ 'ਤੇ ਕਿਸੇ ਦੇ ਕੋਈ ਡੈਥ ਵਗੈਰਾ ਹੋ ਗਈ, ਨਹੀਂ ਆਏ 2 ਦਿਨ, ਉਸ ਕਰਕੇ 2-4 ਦਿਨ ਲੇਟ ਹੋ ਜਾਏ ਤਾਂ ਮੈਂ ਕਹਿ ਨਹੀਂ ਸਕਦਾ। ਤਕਰੀਬਨ 31 ਮਈ ਤੱਕ ਅਸੀਂ ਫਾਈਨਲ ਕਰ ਦਾਂਗੇ ਜੀ। ਸਰ, ਐਕਚੁਅਲੀ ਮੇਨ ਬਾਜ਼ਾਰ ਦਾ ਕੰਮ ਹੈ।
ਲੱਗਦਾ ਜਿੱਤਣਾ
ਅਸੀਂ ਜਦੋਂ ਪੱਟਦੇ ਹਾਂ, ਜੇ ਅਸੀਂ ਇੱਕ ਖੱਤੇ ਤੋਂ ਦੂਜਾ ਖੱਤਾ ਮੂਹਰਾ ਪੱਟਦੇ ਹਾਂ ਤਾਂ ਲੋਕ ਕਹਿੰਦੇ ਸਾਡੀ ਆਉਣ ਜਾਣ ਦੀ ਪ੍ਰੋਬਲਮ ਹੈ। ਕੋਈ ਮੋਟਰਸਾਈਕਲ ਬਾਜ਼ਾਰ 'ਚ ਆਉਂਦਾ, ਖੜ੍ਹਾ ਜਾਂਦਾ, ਮੂਹਰੇ ਮਗਰ ਨਹੀਂ ਕਰਦਾ, ਸਾਡੀ ਕੋਈ ਮਸ਼ੀਨਰੀ ਆਈ ਟਾਈਮ 'ਤੇ ਮਾਲ ਨਹੀਂ ਪਹੁੰਚਦਾ ਜੀ, ਉਸ ਕਰਕੇ ਸਾਨੂੰ ਦਿੱਕਤ ਆ ਰਹੀ ਹੈ ਜੀ। ਇੱਕ ਓਲਡ ਕੰਮ ਹੋਣ ਦੀ ਵਜ੍ਹਾ ਕਰਕੇ ਜਦੋਂ ਪੱਟਦੇ ਹਾਂ, ਕਿਸੇ ਦੀ ਸੀਵਰ ਦੀ ਪੈਪ ਆਊਟਲੈਟ ਹੈ ਜਾਂ ਵਾਟਰ ਸਪਲਾਈ ਦੀ ਪੈਪ ਹੈ, ਸਾਨੂੰ ਉਹ ਵੀ ਆਲੇ ਦੀ ਚੱਲਦੀ ਕਰਕੇ ਦੇਣੀ, ਅਸੀਂ ਉਹਨੂੰ ਵੀ ਨਹੀਂ ਰੋਕ ਸਕਦੇ ਜੀ। ਉਸ ਕਰਕੇ ਸਾਨੂੰ ਥੋੜ੍ਹਾ ਬਹੁਤ ਟਾਈਮ ਲੱਗ ਰਿਹਾ। ਸਰ, ਐਕਚੁਅਲੀ ਜਿਹੜੀ ਪ੍ਰੋਵਾਈਡ ਹੁੰਦੀ ਹੈ ਇੱਥੋਂ ਨਹੀਂ ਹੁੰਦੀ, ਚੰਡੀਗੜ੍ਹ ਤੋਂ ਜਿਹੜਾ ਬੋਰਡ ਹੈ ਉੱਥੇ ਦਫ਼ਤਰ ਹੈ, ਉੱਥੋਂ ਮਤਲਬ ਨਕਸ਼ਾ ਪਾਸ ਹੋ ਕੇ ਆਉਂਦਾ, ਇੱਥੋਂ ਭੇਜਦੇ ਆ, ਉੱਥੋਂ ਡਿਜ਼ਾਇਨ ਬਣ ਕੇ ਉੱਥੋਂ ਪਾਸ ਹੋ ਕੇ ਆਉਂਦੀ ਹੈ।
ਉਹ ਵੀ ਕਿਤੇ ਨਾ ਕਿਤੇ
ਜਿਹੜੀ ਪਾਸ ਹੋ ਕੇ ਆ ਗਈ, ਸਾਨੂੰ ਉਹੀ ਲਾਉਣੀ ਪੈਂਦੀ ਹੈ ਜੀ।
ਕੀ ਪਾਸ ਹੋ ਗਿਆ, ਕਿੰਨਾ
8 ਇੰਚੀ ਲਾਈਨ ਸੀਵਰੇਜ ਦੀ 8 ਇੰਚੀ ਲਾਈਨ ਪਾਸ ਹੋਈ ਹੈ ਜੀ, ਤਾਂ 8 ਇੰਚੀ ਪਾ ਸਕਦੇ ਅਸੀਂ ਜੀ, ਵੱਡੀ ਨਹੀਂ ਪਾ ਸਕਦੇ। ਅਤੇ ਮਹਿਕਮੇ ਦੇ ਅਕੋਰਡਿੰਗ ਹੀ ਜਿਹੜਾ ਸਾਨੂੰ ਦਿੱਤਾ ਹੁੰਦਾ ਉਹੀ ਕਰਦੇ ਹੁੰਦੇ ਹਾਂ।